ਅਗਲੀ ਕਬੱਡੀ ਕਹਿੰਦੇ ਦਿਆਲ ਹੈ, ਇਹ ਮਾਝੇ ਦੀ ਧਰਤੀ ਤੋਂ ਪੁੱਜਿਆ। ਇੱਕ ਪਾਸੇ ਕਹਿੰਦੇ ਜੋਨੀ ਹੈ, ਢੁੱਡੀ ਕੇ ਪਿੰਡ ਮੇਰੇ ਮਿੱਤਰੋ, ਨਾਲ ਜਗਦੀਪ ਖੜਾ, ਨਾਲ ਕਹਿੰਦੇ ਦੁੱਗਾ ਵਾਲਾ ਖੜਾ ਤੇ ਨਾਲ ਕਹਿੰਦੇ ਇਸ ਵੇਲੇ ਬਿਲਕੁਲ ਨਵਾਂ ਨਕੋਰ ਜਿਹਾ ਖਿਡਾਰੀ। ਹੁਣ ਗੱਲ ਕਿਹਦੇ ਨਾਲ ਹੋਣੀ ਹੈ? ਮਾਝੇ ਵਾਲੇ ਦਿਆਲ ਨੇ ਪਾ ਦਿੱਤੀ ਰੇਡ, ਜਾਫੀ ਚਾਰ, ਵੈਟਰਨ ਕਬੱਡੀ ਦਾ ਮੈਚ ਬੜਾ ਫਸ ਕੇ ਖੇਡਿਆ ਜਾਣਾ ਮੇਰੇ ਮਿੱਤਰੋ। ਤੇ ਪੁਆਇੰਟ ਜਿਹੜਾ ਹੈ ਬਿੰਦਰੀ ਝਨੇੜੀ ਵਾਲੇ ਦਾ ਫੈਸਲਾ ਹੈ ਵੀ ਰੇਡਰ ਦੇ ਹਿੱਸੇ ਜਾ ਜੁੜਿਆ। ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਹੈ ਸ਼ੀਨੀਵਾਲ, ਪਰ ਇਹਨਾਂ ਨੇ ਆਪ ਮਰਾਈਆਂ। ਆ ਹਾਂਡਾ ਆ ਅਰਨੀ ਵਾਲੀਆ, ਇਹ ਆਪਣੇ ਸਮੇਂ ਦਾ ਮਹਾਨ ਕਬੱਡੀ ਖਿਡਾਰੀ ਹੈ ਔਰ ਇਹਨਾਂ ਨੇ ਬਹੁਤ ਤਗੜੀ ਖੇਡੀ ਖੇਡ। ਔਰ ਅਲੀ ਆ ਜਾ ਵੀ ਨੌਜਵਾਨ, ਚੱਕ ਮਾਈਕ ਤੇ ਕਰ ਦੇ ਗੱਲ।
ਲਓ ਪਈ ਹੋਈ ਕਬੱਡੀ ਹੈ, ਵਾਹ। ਤੇ ਨਾਲ ਹੀ ਇੱਕ ਮੇਰੀ ਬੇਨਤੀ ਹੈ, ਜੇ ਸਾਡੇ ਵੀਰ ਦੀ ਡਿਊਟੀ ਸ਼ੀਰ ਆਪਣੀ ਟੀਮ ਦੇ ਹਿੱਸੇ ਅੰਕ ਦਾ ਵਾਧਾ ਕਰ ਗਿਆ ਕਿ ਇਹਨੇ ਬੱਬੂ ਮਾਨ ਦੀ ਗੱਲ ਹੋਣੀ ਹੈ ਕਿ ਮਰ ਜਾਣਾ ਮਾਨ ਵੀ ਖਿਡਾਰੀ ਬੜਾ ਵੱਡਾ ਸੀ, ਬਾਗਾਂ ਵਾਲੇ ਸ਼ਹਿਰ ਪਟਿਆਲੇ ਜੀ ਦਾ ਅੱਡਾ ਸੀ। ਹੌਲੀ ਹੌਲੀ ਇਕੱਠ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ ਏ ਕਿ ਕਈਆਂ ਦੇ ਸ਼ੁਰੂ ਕੀਤੀ ਤੇ ਕਈਆਂ ਯਾਰੋ ਖੇਡ ਖੇਡ ਛੱਡੀ ਏ। ਖੇਡ ਖੇਡ ਕੇ ਕਬੱਡੀ ਜਿਹੜੇ ਅਜੇ ਤੱਕ ਵੀ ਆਪਣੇ ਆਪ ਨੂੰ ਬਰਕਰਾਰ ਰੱਖਿਆ ਹੋਇਆ ਹੈ। ਆਹ ਕਬੱਡੀ ਪੈਂਦੀ ਹੋਈ ਹੈ। ਅੱਜ ਦਾ ਫਾਈਨਲ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ।
ਉਹ ਵੀ ਸੱਦਾ ਦੇ ਰਿਹਾ ਵੀ ਵੱਡਾ ਮੇਲਾ ਹੋਣਾ ਹੈ, ਉੱਥੇ ਵੀ ਟੀਮਾਂ ਚੋਟੀ ਦੀਆਂ ਪੁੱਜਣਗੀਆਂ ਤੇ ਸ਼ਾਮ ਨੂੰ ਬੱਬੂ ਮਾਨ ਦਾ ਅਖਾੜਾ ਲੱਗਣਾ ਹੈ। ਗਿੱਲ ਝੱਲੀ ਬ੍ਰਦਰਜ਼, ਗਿੱਲ ਪਰਿਵਾਰ ਮੇਰੇ ਵੀਰੋ ਵੱਡਾ ਕੱਪ ਜਿਹੜਾ ਕਰਵਾ ਰਿਹਾ, ਉਹਦੇ ਲਈ ਵੀ ਸੱਦੇ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਨੌਜਵਾਨ ਗੱਭਰੂ ਦੀ ਪੈ ਚੁੱਕੀ ਹੈ। ਇਹ ਦਿਆਲਾ, ਦਿਆਲਾ ਮਾਝੇ ਵਾਲਾ, ਦਿਆਲਾ ਮਾਝੇ ਵਾਲਾ, ਦਿਆਲਾ ਮਾਝੇ ਵਾਲਾ, ਦਿਆਲਾ ਤੇ ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ। ਨੰਬਰ ਜਿਹੜਾ ਰੇਡਰ ਦਾ, ਕਿਉਂਕਿ ਸੰਗਤ ਇੰਤਜ਼ਾਰ ਕਰ ਰਹੀ ਹੈ, ਮੈਚ ਵੀ ਵੇਖਣਾ ਹੈ, ਇਹ ਤੋਂ ਬਾਅਦ ਖੁੱਲਾ ਖਾੜਾ ਵੀ ਚੱਲਣਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਤੇ ਦੂਜੇ ਪਾਸੇ ਟੀਮ ਜਿਹੜੀ royal king U S A Shakarpur ਦੀ ਹੋਣੀ ਹੈ। ਸੋ ਇਹ ਟੀਮਾਂ ਜਿਹੜੀਆਂ ਗਰਾਊਂਡ ਦੇ ਲਾਗੇ ਆ ਜਾਣ, ਬੜੀ ਮਿਹਰਬਾਨੀ ਹੋਊਗੀ। ਲਓ ਕਬੱਡੀ ਖੇਡ ਮੈਦਾਨ ਦੇ ਵਿੱਚ ਦਿਆਲਾ ਮਾਝੇ ਵਾਲਾ, ਦਿਆਲਾ ਮਾਝੇ ਵਾਲਾ, ਦਿਆਲਾ ਮਾਝੇ ਵਾਲਾ, ਦਿਆਲਾ ਤੇ ਦੂਜੇ ਪਾਸੇ ਗੱਲ ਔਖੀ, ਤਾੜੀਆਂ ਮਾਰਦੇ ਵਾਲੀ ਜੀ, ਆਇਓ ਫਿਰ।
ਵਾਹ,
ਬੜੀ ਮਿਹਰਬਾਨੀ ਹੋਊਗੀ। ਉਹਨਾਂ ਨੂੰ ਮੁੱਲਾਪੁਰੀ ਸਾਹਿਬ ਯਾਦ ਕਰ ਰਹੇ ਹੈ, ਬਹੁਤ ਸਤਿਕਾਰ ਹੈ। ਯਬਰ ਸਿੰਘ ਜੀ ਗਰੇਵਾਲ, ਜਿਨ੍ਹਾਂ ਦਾ ਧੂਰਕੋਟ ਪਿੰਡ ਹੈ ਔਰ ਅਮਰੀਕਾ ਦੇ ਵਿੱਚ ਰਹਿੰਦੇ ਹੈ। ਜਦੋਂ ਅਮਰੀਕਾ ਦੇ ਵਿੱਚ ਖਿਡਾਰੀ ਖੇਡਦੇ ਤੇ ਜਬਰ ਸਿੰਘ ਬਹੁਤ ਵੱਡੇ ਮਾਨ ਸਨਮਾਨ ਖਿਡਾਰੀਆਂ ਨੂੰ ਡਾਲਰਾਂ ਦੇ ਵਿੱਚ ਕਰਦੇ ਹੈ। ਸੋ ਸਤਿਕਾਰ ਹੈ ਇਹਨਾਂ ਦਾ, ਬਹੁਤ ਵੱਡੀ ਦੇਣ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ ਜਬਰ ਸਿੰਘ ਜੀ ਧੂਰਕੋਟ ਵਾਲੇ ਗਰੇਵਾਲ ਪਰਿਵਾਰ ਦਾ ਧੰਨਵਾਦ। ਲਓ ਇੱਕ ਪਾਸੇ ਆਓ ਭੱਜ ਗਿਆ ਨੌਜਵਾਨ ਗੱਭਰੂ, ਪੁਆਇੰਟ ਲੈ ਕੇ ਜੋਨੀ ਤੋਂ ਆਪਣੀ ਟੀਮ ਦੇ ਲਈ ਇੱਕੀ ਸੌਰੀ। ਅਗਲੀ ਕਬੱਡੀ ਕਹਿੰਦੇ ਦਿਆਲ ਹੈ, ਇਹ ਮਾਝੇ ਦੀ ਧਰਤੀ ਤੋਂ ਪੁੱਜਿਆ।
ਇੱਕ ਪਾਸੇ ਕਹਿੰਦੇ ਜੋਨੀ ਹੈ, ਢੁੱਡੀ ਕੇ ਪਿੰਡ ਮੇਰੇ ਮਿੱਤਰੋ, ਨਾਲ ਜਗਦੀਪ ਖੜਾ, ਨਾਲ ਕਹਿੰਦੇ ਦੁੱਗਾ ਵਾਲਾ ਖੜਾ ਤੇ ਨਾਲ ਕਹਿੰਦੇ ਇਸ ਵੇਲੇ ਬਿਲਕੁਲ ਨਵਾਂ ਨਕੋਰ ਜਿਹਾ ਖਿਡਾਰੀ। ਹੁਣ ਗੱਲ ਕਿਹਦੇ ਨਾਲ ਹੋਣੀ ਹੈ? ਮਾਝੇ ਵਾਲੇ ਦਿਆਲ ਨੇ ਪਾ ਦਿੱਤੀ ਰੇਡ, ਜਾਫੀ ਚਾਰ, ਵੈਟਰਨ ਕਬੱਡੀ ਦਾ ਮੈਚ ਬੜਾ ਫਸ ਕੇ ਖੇਡਿਆ ਜਾਣਾ ਮੇਰੇ ਮਿੱਤਰੋ। ਤੇ ਪੁਆਇੰਟ ਜਿਹੜਾ ਹੈ ਬਿੰਦਰੀ ਝਨੇੜੀ ਵਾਲੇ ਦਾ ਫੈਸਲਾ ਹੈ ਵੀ ਰੇਡਰ ਦੇ ਹਿੱਸੇ ਜਾ ਜੁੜਿਆ। ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਹੈ ਸ਼ੀਨੀਵਾਲ, ਪਰ ਇਹਨਾਂ ਨੇ ਆਪ ਮਰਾਈਆਂ। ਆ ਹਾਂਡਾ ਆ ਅਰਨੀ ਵਾਲੀਆ, ਇਹ ਆਪਣੇ ਸਮੇਂ ਦਾ ਮਹਾਨ ਕਬੱਡੀ ਖਿਡਾਰੀ ਹੈ ਔਰ ਇਹਨਾਂ ਨੇ ਬਹੁਤ ਤਗੜੀ ਖੇਡੀ ਖੇਡ। ਔਰ ਅਲੀ ਆ ਜਾ ਵੀ ਨੌਜਵਾਨ, ਚੱਕ ਮਾਈਕ ਤੇ ਕਰ ਦੇ ਗੱਲ।
ਲਓ ਪਈ ਹੋਈ ਕਬੱਡੀ ਹੈ, ਵਾਹ। ਤੇ ਨਾਲ ਹੀ ਇੱਕ ਮੇਰੀ ਬੇਨਤੀ ਹੈ, ਜੇ ਸਾਡੇ ਵੀਰ ਦੀ ਡਿਊਟੀ ਸ਼ੀਰ ਆਪਣੀ ਟੀਮ ਦੇ ਹਿੱਸੇ ਅੰਕ ਦਾ ਵਾਧਾ ਕਰ ਗਿਆ, ਕਿ ਇਹਨੇ ਬੱਬੂ ਮਾਨ ਦੀ ਗੱਲ ਹੋਣੀ ਹੈ ਕਿ ਮਰ ਜਾਣਾ ਮਾਨ ਵੀ ਖਿਡਾਰੀ ਬੜਾ ਵੱਡਾ ਸੀ, ਬਾਗਾਂ ਵਾਲੇ ਸ਼ਹਿਰ ਪਟਿਆਲੇ ਜੀ ਦਾ ਅੱਡਾ ਸੀ। ਹੌਲੀ ਹੌਲੀ ਇਕੱਠ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ ਏ ਕਿ ਕਈਆਂ ਜੇ ਸ਼ੁਰੂ ਕੀਤੀ ਤੇ ਕਈਆਂ ਯਾਰੋ ਖੇਡ ਖੇਡ ਛੱਡੀ ਏ। ਖੇਡ ਖੇਡ ਕੇ ਕਬੱਡੀ ਜਿਹੜੇ ਅਜੇ ਤੱਕ ਵੀ ਆਪਣੇ ਆਪ ਨੂੰ ਬਰਕਰਾਰ ਰੱਖਿਆ ਹੋਇਆ ਹੈ। ਆਹ ਕਬੱਡੀ ਪੈਂਦੀ ਹੋਈ ਹੈ। ਅੱਜ ਦਾ ਫਾਈਨਲ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ।
ਉਹ ਵੀ ਸੱਦਾ ਦੇ ਰਿਹਾ ਵੀ ਵੱਡਾ ਮੇਲਾ ਹੋਣਾ ਹੈ, ਉੱਥੇ ਵੀ ਟੀਮਾਂ ਚੋਟੀ ਦੀਆਂ ਪੁੱਜਣਗੀਆਂ ਤੇ ਸ਼ਾਮ ਨੂੰ ਬੱਬੂ ਮਾਨ ਦਾ ਅਖਾੜਾ ਲੱਗਣਾ ਹੈ। ਗਿੱਲ ਝੱਲੀ ਬ੍ਰਦਰਜ਼, ਗਿੱਲ ਪਰਿਵਾਰ ਮੇਰੇ ਵੀਰੋ ਵੱਡਾ ਕੱਪ ਜਿਹੜਾ ਕਰਵਾ ਰਿਹਾ, ਉਹਦੇ ਲਈ ਵੀ ਸੱਦੇ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਨੌਜਵਾਨ ਗੱਭਰੂ ਦੀ ਪੈ ਚੁੱਕੀ ਹੈ। ਇਹ ਦਿਆਲਾ ਦਿਆਲਾ ਮਾਝੇ ਵਾਲਾ, ਦਿਆਲਾ ਮਾਝੇ ਵਾਲਾ, ਦਿਆਲਾ ਮਾਝੇ ਵਾਲਾ, ਦਿਆਲਾ ਤੇ ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ। ਨੰਬਰ ਜਿਹੜਾ ਰੇਡਰ ਦਾ, ਕਿਉਂਕਿ ਸੰਗਤ ਇੰਤਜ਼ਾਰ ਕਰ ਰਹੀ ਹੈ, ਮੈਚ ਵੀ ਵੇਖਣਾ ਹੈ, ਇਹ ਤੋਂ ਬਾਅਦ ਖੁੱਲਾ ਅਖਾੜਾ ਵੀ ਚੱਲਣਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਤੇ ਦੂਜੇ ਪਾਸੇ ਟੀਮ ਜਿਹੜੀ royal king U S A Shakarpur ਦੀ ਹੋਣੀ ਹੈ। ਸੋ ਇਹ ਟੀਮਾਂ ਜਿਹੜੀਆਂ ਗਰਾਊਂਡ ਦੇ ਲਾਗੇ ਆ ਜਾਣ, ਬੜੀ ਮਿਹਰਬਾਨੀ ਹੋਊਗੀ। ਲਓ ਕਬੱਡੀ ਖੇਡ ਮੈਦਾਨ ਦੇ ਵਿੱਚ ਦਿਆਲਾ ਮਾਝੇ ਵਾਲਾ, ਦਿਆਲਾ ਮਾਝੇ ਵਾਲਾ, ਦਿਆਲਾ ਮਾਝੇ ਵਾਲਾ, ਦਿਆਲਾ ਤੇ ਦੂਜੇ ਪਾਸੇ ਗੱਲ ਔਖੀ, ਤਾੜੀਆਂ ਮਾਰਦੇ ਵਾਲੀ ਜੀ, ਆਇਓ ਫਿਰ।
ਵਾਹ,
ਬੜੀ ਮਿਹਰਬਾਨੀ ਹੋਊਗੀ। ਉਹਨਾਂ ਨੂੰ ਮੁੱਲਾਪੁਰੀ ਸਾਹਿਬ ਯਾਦ ਕਰ ਰਹੇ ਹੈ, ਬਹੁਤ ਸਤਿਕਾਰ ਹੈ। ਯਬਰ ਸਿੰਘ ਜੀ ਗਰੇਵਾਲ, ਜਿਨ੍ਹਾਂ ਦਾ ਧੂਰਕੋਟ ਪਿੰਡ ਹੈ ਔਰ ਅਮਰੀਕਾ ਦੇ ਵਿੱਚ ਰਹਿੰਦੇ ਹੈ। ਜਦੋਂ ਅਮਰੀਕਾ ਦੇ ਵਿੱਚ ਖਿਡਾਰੀ ਖੇਡਦੇ ਤੇ ਜਬਰ ਸਿੰਘ ਬਹੁਤ ਵੱਡੇ ਮਾਨ ਸਨਮਾਨ ਖਿਡਾਰੀਆਂ ਨੂੰ ਡਾਲਰਾਂ ਦੇ ਵਿੱਚ ਕਰਦੇ ਹੈ। ਸੋ ਸਤਿਕਾਰ ਹੈ ਇਹਨਾਂ ਦਾ, ਬਹੁਤ ਵੱਡੀ ਦੇਣ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ ਜਬਰ ਸਿੰਘ ਜੀ ਧੂਰਕੋਟ ਵਾਲੇ ਗਰੇਵਾਲ ਪਰਿਵਾਰ ਦਾ ਧੰਨਵਾਦ। ਲਓ ਇੱਕ ਪਾਸੇ ਆਓ ਭੱਜ ਗਿਆ ਨੌਜਵਾਨ ਗੱਭਰੂ ਪੁਆਇੰਟ ਲੈ ਕੇ ਜੋਨੀ ਤੋਂ ਆਪਣੀ ਟੀਮ ਦੇ ਲਈ ਇੱਕੀ ਸੌਰੀ। ਅਗਲੀ ਕਬੱਡੀ ਕਹਿੰਦੇ ਦਿਆਲ ਹੈ, ਇਹ ਮਾਝੇ ਦੀ ਧਰਤੀ ਤੋਂ ਪੁੱਜਿਆ। ਇੱਕ ਪਾਸੇ ਕਹਿੰਦੇ ਜੋਨੀ ਹੈ, ਢੁੱਡੀ ਕੇ ਪਿੰਡ ਮੇਰੇ ਮਿੱਤਰੋ, ਨਾਲ ਜਗਦੀਪ ਖੜਾ, ਨਾਲ ਕਹਿੰਦੇ ਦੁੱਗਾ ਵਾਲਾ ਖੜਾ ਤੇ ਨਾਲ ਕਹਿੰਦੇ ਇਸ ਵੇਲੇ ਬਿਲਕੁਲ ਨਵਾਂ ਨਕੋਰ ਜਿਹਾ ਖਿਡਾਰੀ। ਹੁਣ ਗੱਲ ਕਿਹਦੇ ਨਾਲ ਹੋਣੀ ਹੈ? ਮਾਝੇ ਵਾਲੇ ਦਿਆਲ ਨੇ ਪਾ ਦਿੱਤੀ ਰੇਡ, ਜਾਫੀ ਚਾਰ, ਵੈਟਰਨ ਕਬੱਡੀ ਦਾ ਮੈਚ ਬੜਾ ਫਸ ਕੇ ਖੇਡਿਆ ਜਾਣਾ ਮੇਰੇ ਮਿੱਤਰੋ। ਤੇ ਪੁਆਇੰਟ ਜਿਹੜਾ ਹੈ ਬਿੰਦਰੀ ਝਨੇੜੀ ਵਾਲੇ ਦਾ ਫੈਸਲਾ ਹੈ ਵੀ ਰੇਡਰ ਦੇ ਹਿੱਸੇ ਜਾ ਜੁੜਿਆ। ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਹੈ ਸ਼ੀਨੀਵਾਲ, ਪਰ ਇਹਨਾਂ ਨੇ ਆਪ ਮਰਾਈਆਂ। ਆ ਹਾਂਡਾ ਆ ਅਰਨੀ ਵਾਲੀਆ, ਇਹ ਆਪਣੇ ਸਮੇਂ ਦਾ ਮਹਾਨ ਕਬੱਡੀ ਖਿਡਾਰੀ ਹੈ ਔਰ ਇਹਨਾਂ ਨੇ ਬਹੁਤ ਤਗੜੀ ਖੇਡੀ ਖੇਡ। ਔਰ ਅਲੀ ਆ ਜਾ ਵੀ ਨੌਜਵਾਨ, ਚੱਕ ਮਾਈਕ ਤੇ ਕਰ ਦੇ ਗੱਲ।
ਲਓ ਪਈ ਹੋਈ ਕਬੱਡੀ ਹੈ, ਵਾਹ। ਤੇ ਨਾਲ ਹੀ ਇੱਕ ਮੇਰੀ ਬੇਨਤੀ ਹੈ, ਜੇ ਸਾਡੇ ਵੀਰ ਦੀ ਡਿਊਟੀ ਸ਼ੀਰ ਆਪਣੀ ਟੀਮ ਦੇ ਹਿੱਸੇ ਅੰਕ ਦਾ ਵਾਧਾ ਕਰ ਗਿਆ, ਕਿ ਇਹਨੇ ਬੱਬੂ ਮਾਨ ਦੀ ਗੱਲ ਹੋਣੀ ਹੈ ਕਿ ਮਰ ਜਾਣਾ ਮਾਨ ਵੀ ਖਿਡਾਰੀ ਬੜਾ ਵੱਡਾ ਸੀ, ਬਾਗਾਂ ਵਾਲੇ ਸ਼ਹਿਰ ਪਟਿਆਲੇ ਜੀ ਦਾ ਅੱਡਾ ਸੀ। ਹੌਲੀ ਹੌਲੀ ਇਕੱਠ ਜਿਹੜਾ ਉਹ ਵੱਧਦਾ ਜਾ ਰਿਹਾ ਹੈ। ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ ਏ ਕਿ ਕਈਆਂ ਦੇ ਸ਼ੁਰੂ ਕੀਤੀ ਤੇ ਕਈਆਂ ਯਾਰੋ ਖੇਡ ਖੇਡ ਛੱਡੀ ਏ। ਖੇਡ ਖੇਡ ਕੇ ਕਬੱਡੀ ਜਿਹੜੇ ਅਜੇ ਤੱਕ ਵੀ ਆਪਣੇ ਆਪ ਨੂੰ ਬਰਕਰਾਰ ਰੱਖਿਆ ਹੋਇਆ ਹੈ। ਆਹ ਕਬੱਡੀ ਪੈਂਦੀ ਹੋਈ ਹੈ। ਅੱਜ ਦਾ ਫਾਈਨਲ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ।
ਉਹ ਵੀ ਸੱਦਾ ਦੇ ਰਿਹਾ ਵੀ ਵੱਡਾ ਮੇਲਾ ਹੋਣਾ ਹੈ, ਉੱਥੇ ਵੀ ਟੀਮਾਂ ਚੋਟੀ ਦੀਆਂ ਪੁੱਜਣਗੀਆਂ ਤੇ ਸ਼ਾਮ ਨੂੰ ਬੱਬੂ ਮਾਨ ਦਾ ਅਖਾੜਾ ਲੱਗਣਾ ਹੈ। ਗਿੱਲ ਝੱਲੀ ਬ੍ਰਦਰ, ਗਿੱਲ ਪਰਿਵਾਰ ਮੇਰੇ ਵੀਰੋ ਵੱਡਾ ਕੱਪ ਜਿਹੜਾ ਕਰਵਾ ਰਿਹਾ, ਉਹਦੇ ਲਈ ਵੀ ਸੱਦੇ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ ਨੌਜਵਾਨ ਗੱਭਰੂ ਦੀ ਪੈ ਚੁੱਕੀ ਹੈ। ਇਹ ਦਿਆਲਾ ਦਿਆਲਾ ਮਾਝੇ ਵਾਲਾ, ਦਿਆਲਾ ਮਾਝੇ ਵਾਲਾ, ਦਿਆਲਾ ਮਾਝੇ ਵਾਲਾ, ਦਿਆਲਾ, ਤੇ ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ। ਨੰਬਰ ਜਿਹੜਾ ਰੇਡਰ ਦਾ, ਕਿਉਂਕਿ ਸੰਗਤ ਇੰਤਜ਼ਾਰ ਕਰ ਰਹੀ ਹੈ, ਮੈਚ ਵੀ ਵੇਖਣਾ ਹੈ, ਇਹ ਤੋਂ ਬਾਅਦ ਖੁੱਲਾ ਅਖਾੜਾ ਵੀ ਚੱਲਣਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਤੇ ਦੂਜੇ ਪਾਸੇ ਟੀਮ ਜਿਹੜੀ royal king U S A Shakarpur ਦੀ ਹੋਣੀ ਹੈ। ਸੋ ਇਹ ਟੀਮਾਂ ਜਿਹੜੀਆਂ ਗਰਾਊਂਡ ਦੇ ਲਾਗੇ ਆ ਜਾਣ, ਬੜੀ ਮਿਹਰਬਾਨੀ ਹੋਊਗੀ। ਲਓ ਕਬੱਡੀ ਖੇਡ ਮੈਦਾਨ ਦੇ ਵਿੱਚ ਦਿਆਲਾ ਮਾਝੇ ਵਾਲਾ, ਦਿਆਲਾ ਮਾਝੇ ਵਾਲਾ, ਦਿਆਲਾ ਮਾਝੇ ਵਾਲਾ, ਦਿਆਲਾ ਤੇ ਦੂਜੇ ਪਾਸੇ ਗੱਲ ਔਖੀ, ਤਾੜੀਆਂ ਮਾਰਦੇ ਵਾਲੀ ਜੀ, ਆਇਓ ਫਿਰ।
ਵਾਹ,
ਬੜੀ ਮਿਹਰਬਾਨੀ ਹੋਊਗੀ। ਉਹਨਾਂ ਨੂੰ ਮੁੱਲਾਪੁਰੀ ਸਾਹਿਬ ਯਾਦ ਕਰ ਰਹੇ ਹੈ, ਬਹੁਤ ਸਤਿਕਾਰ ਹੈ। ਯਵਰ ਸਿੰਘ ਜੀ ਗਰੇਵਾਲ, ਜਿਨ੍ਹਾਂ ਦਾ ਧੂਰਕੋਟ ਪਿੰਡ ਹੈ ਔਰ ਅਮਰੀਕਾ ਦੇ ਵਿੱਚ ਰਹਿੰਦੇ ਹੈ। ਜਦੋਂ ਅਮਰੀਕਾ ਦੇ ਵਿੱਚ ਖਿਡਾਰੀ ਖੇਡਦੇ ਤੇ ਜਬਰ ਸਿੰਘ ਬਹੁਤ ਵੱਡੇ ਮਾਨ ਸਨਮਾਨ ਖਿਡਾਰੀਆਂ ਨੂੰ ਡਾਲਰਾਂ ਦੇ ਵਿੱਚ ਕਰਦੇ ਹੈ। ਸੋ ਸਤਿਕਾਰ ਹੈ ਇਹਨਾਂ ਦਾ, ਬਹੁਤ ਵੱਡੀ ਦੇਣ ਹੈ। ਬਹੁਤ ਬਹੁਤ ਧੰਨਵਾਦ ਕਰਦੇ ਆ ਜਬਰ ਸਿੰਘ ਜੀ ਧੂਰਕੋਟ ਵਾਲੇ ਗਰੇਵਾਲ ਪਰਿਵਾਰ ਦਾ ਧੰਨਵਾਦ। ਲਓ ਇੱਕ ਪਾਸੇ ਆਓ, ਭੱਜ ਗਿਆ ਨੌਜਵਾਨ ਗੱਭਰੂ ਪੁਆਇੰਟ ਲੈ ਕੇ ਜੋਨੀ ਤੋਂ ਆਪਣੀ ਟੀਮ ਦੇ ਲਈ ਇੱਕੀ ਸੌਰੀ।
ਸ਼ੀਰ ਆਪਣੀ ਟੀਮ ਦੇ ਹਿੱਸੇ ਅੰਕ ਦਾ ਵਾਧਾ ਕਰ ਗਿਆ। ਕਿ ਇਹਨੇ ਬੱਬੂ ਮਾਨ ਦੀ ਗੱਲ ਹੋਣੀ ਹੈ ਕਿ ਮਰ ਜਾਣਾ ਮਾਨ ਵੀ ਖਿਡਾਰੀ ਬੜਾ ਵੱਡਾ ਸੀ, ਬਾਗਾਂ ਵਾਲੇ ਸ਼ਹਿਰ ਪਟਿਆਲੇ ਜੀ ਦਾ ਅੱਡਾ ਸੀ। ਹੌਲੀ ਹੌਲੀ ਇਕੱਠ ਜਿਹੜਾ ਉਹ ਵੱਧਦਾ ਜਾ ਰਿਹਾ ਹੈ।
ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ ਏ ਕਿ ਕਈਆਂ ਦੇ ਸ਼ੁਰੂ ਕੀਤੀ ਤੇ ਕਈਆਂ ਯਾਰੋ ਖੇਡ ਖੇਡ ਛੱਡੀ ਏ। ਖੇਡ ਖੇਡ ਕੇ ਕਬੱਡੀ ਜਿਹੜੇ ਅਜੇ ਤੱਕ ਵੀ ਆਪਣੇ ਆਪ ਨੂੰ ਬਰਕਰਾਰ ਰੱਖਿਆ ਹੋਇਆ ਹੈ। ਆਹ ਕਬੱਡੀ ਪੈਂਦੀ ਹੋਈ ਹੈ। ਅੱਜ ਦਾ ਫਾਈਨਲ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ।